ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਭਾਈ ਸਾਹਿਬ ਪਾਸੋਂ ਕੁਝ ਗੁਰਮਤਿ ਵਿਚਾਰਾਂ ਸੁਣੀਏ। ਵਿਚਾਰਾਂ ਜਿਹੜੀਆਂ ਉਹਨਾਂ ਦੀਆਂ ਸੁਣਨ ਵਾਲੀਆਂ ਹਨ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਬਚਨ ਪੜ੍ਹਦੇ ਪਏ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ। ਅੱਜ ਜਿਹੜਾ ਸਾਡੇ ਵਿੱਚ ਮਾਣ ਹੰਕਾਰ ਬੜੀ ਛੇਤੀ ਆ ਜਾਂਦਾ, ਉਹਦਾ ਇੱਕ ਕਾਰਨ ਇਹ ਆ ਵੀ ਸਾਡੇ ਕੋਲੋਂ ਸੇਵਾ ਛੁੱਟ ਗਈ ਹੈ। ਕਿਵੇਂ ਛੁੱਟ ਗਈ ਹੈ? ਵੱਡੇ ਵੱਡੇ ਗੁਰੂ ਘਰਾਂ ਵਿੱਚ ਮਸ਼ੀਨਾਂ ਲੱਗ ਗਈਆਂ, ਆਪੇ ਰੋਟੀਆਂ ਬਣ ਕੇ ਆਉਣਗੀਆਂ। ਸੇਵਾ ਤੇ ਹੱਥੋਂ ਛੁੱਟ ਗਈ ਨਾ, ਕਿੱਥੇ ਆਪ ਆਟਾ ਗੁੰਨ੍ਹਣਾ, ਪ੍ਰਸ਼ਾਦਾ ਬਣਾਉਣਾ, ਅੱਗ ਬਾਲਣੀ, ਤੇ ਉਹ ਸੇਵਾ ਨੇ ਸਾਡਾ ਭਲਾ ਕਰਨਾ। ਐਟੋਮੈਟਿਕ ਭੱਠੀਆਂ ਆਪੇ ਹੀ ਚੱਲਦੀਆਂ ਪਈਆਂ, ਅੱਗ ਬਾਲਣ ਦੀ ਲੋੜ ਨਹੀਂ, ਪ੍ਰਸ਼ਾਦਾ ਆਪੇ ਹੀ ਪੱਕਦਾ ਪਿਆ, ਲੋੜ ਨਹੀਂ। ਦਾਲਾਂ ਸਬਜ਼ੀਆਂ ਬਣਾਉਣ ਵਾਸਤੇ ਗੁਰੂ ਘਰਾਂ ਵਿੱਚ ਵੱਡੀਆਂ ਵੱਡੀਆਂ ਮਸ਼ੀਨਾਂ ਲੱਗ ਗਈਆਂ, ਭਾਫ ਨਾਲ ਆਪੇ ਹੀ ਚੱਲੀ ਜਾਂਦੀਆਂ, ਲੋੜ ਹੀ ਨਹੀਂ ਹੈ। ਕਿਸੇ ਦਿਨ ਨੂੰ ਤੇ ਸਮਾਂ ਉਹ ਆ ਜਾਣਾ, ਗੁਰੂ ਘਰ ਵਿੱਚ ਉਹ ਵੀ ਮਸ਼ੀਨ ਆ ਜਾਣੀ, ਬੁਰਕੀ ਵੀ ਤੋੜ ਕੇ ਮੂੰਹ ਵਿੱਚ ਪਾਇਆ ਕਰਨਗੇ ਵੀ ਤੂੰ ਬਸ ਮੂੰਹ ਖੋਲ੍ਹਣਾ। ਜਿਵੇਂ ਦੰਦਾਂ ਵਾਲੇ ਡਾਕਟਰ ਕੋਲ ਜਾਈਦਾ, ਉਹ ਕਹਿੰਦਾ ਨਾ ਆ ਕਰ ਮੂੰਹ ਖੋਲ੍ਹ। ਲੰਗਰ ਵਾਲਿਆਂ ਨੇ ਕਹਿਣਾ ਬਸ ਤੂੰ ਮੂੰਹ ਖੋਲ੍ਹ ਕੇ ਰੱਖਣਾ, ਬੁਰਕੀ ਵਿੱਚ ਆਪੇ ਹੀ ਪੈ ਜਾਣੀ ਇਹਦੇ ਆ ਕੇ। ਸੇਵਾ ਤੋਂ ਦੂਰ ਹੋ ਗਏ। ਭਾਂਡੇ ਧੋਣ ਵਾਲੀਆਂ, ਮਾਂਜਣ ਵਾਲੀਆਂ ਵੀ ਮਸ਼ੀਨਾਂ ਆ ਗਈਆਂ, ਸਾਰੇ ਭਾਂਡੇ ਸੁੱਟ ਦਿਓ, ਆਪੇ ਹੀ ਧੁੱਪ ਕੇ ਬਾਹਰ ਆ ਜਾਣੇ, ਕੱਪੜੇ ਵੀ ਧੁੱਪ ਕੇ ਆਪੇ ਹੀ ਬਾਹਰ ਆ ਜਾਣ। ਸੇਵਾ ਤੋਂ ਦੂਰ ਹੁੰਦੇ ਗਏ। ਹੰਕਾਰ ਮਾਣ ਵੀ ਤਾਂ ਹੀ ਹੈ, ਇੰਨਾ ਹੰਕਾਰ ਹੈ, ਇੰਨਾ ਮਾਣ ਹੈ। ਅਸੀਂ ਤੇ ਸੜਕ 'ਤੇ ਜਾਂਦੇ ਵੀ ਲੋਕਾਂ ਨਾਲ ਲੜਦੇ ਜਾਂਦੇ, ਤੂੰ ਮੈਨੂੰ ਰਾਹ ਨਹੀਂ ਦਿੱਤਾ, ਤੂੰ ਮੈਨੂੰ ਪਹਿਲ ਨਹੀਂ ਦਿੱਤੀ। ਕਾਰਨ ਇਹ ਆ ਵੀ ਸਾਡੇ ਕੋਲੋਂ ਸੇਵਾ ਦੂਰ ਹੋ ਗਈ ਹੈ। ਨਾ ਤੇ ਅਸੀਂ ਘਰ ਵਿੱਚ ਸੇਵਾ ਕਰੀਏ ਕਿਸੇ ਵੱਡੇ ਛੋਟੇ ਦੀ, ਘਰ ਵੀ ਛੋਟੇ ਛੋਟੇ ਤੇ ਪਰਿਵਾਰ ਵੀ ਨਿੱਕੇ ਨਿੱਕੇ ਹੋ ਗਏ, ਆਪੋ ਆਪਣਾ ਪਰਿਵਾਰ ਲੈ ਕੇ ਵੱਖੋ ਵੱਖਰੇ ਹੋ ਗਏ। ਮਾਂ ਬਾਪ ਦੀ ਸੇਵਾ ਛੁੱਟ ਗਈ, ਬਿਰਧ ਆਸ਼ਰਮ ਬਣ ਗਏ। ਜਿਹੜੀ ਸੇਵਾ ਗੁਰੂ ਘਰੇ ਕਰਨੀ ਆ ਕੇ ਉਹ ਵੀ ਛੁੱਟ ਗਈ, ਇੱਥੇ ਵੀ ਸਾਰਾ ਕੁਝ ਮਸ਼ੀਨੀਕਰਨ ਹੋ ਗਿਆ। ਸੇਵਾ ਤੋਂ ਬਿਨਾਂ ਨਿਮਰਤਾ ਨਹੀਂ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਜਦੋਂ ਸੇਵਾ ਹੀ ਨਹੀਂ ਕਰਨੀ ਫਿਰ ਨਿਸ਼ਕਾਮ ਕਿਵੇਂ ਹੋਵੇਗਾ?
ਪ੍ਰਾਪਤ ਸੋ।
ਨਿਸ਼ਕਾਮ ਨਹੀਂ ਹੋਵੇਗਾ, ਪਰਮਾਤਮਾ ਕਦੇ ਨਹੀਂ ਮਿਲਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਹ ਗੱਲ ਕਹਿੰਦੀ ਹੈ, ਸਿੰਘਾ ਜਿੰਨਾ ਮਰਜ਼ੀ ਜਪ ਕਰ ਲਾ, ਤਪ ਕਰ ਲਾ, ਜਿੰਨਾ ਚਿਰ ਨਿਸ਼ਕਾਮ ਨਹੀਂ ਹੁੰਦਾ ਓਨਾ ਚਿਰ ਪਰਮਾਤਮਾ ਨਹੀਂ ਮਿਲਣਾ। ਕਿਉਂਕਿ ਤੂੰ ਸੇਵਾ ਕਰਦਾ, ਜਪ ਤਪ ਕਰਦਾ, ਤੂੰ ਫਲ ਦੀ ਇੱਛਾ ਰੱਖ ਕੇ ਬੈਠਾ ਮੈਨੂੰ ਇਹ ਮਿਲੇ। ਜਦੋਂ ਫਲ ਦੀ ਇੱਛਾ ਰੱਖਾਂਗੇ ਤੇ ਫਲ ਹੀ ਮਿਲਣਾ ਹੈ, ਫਲ ਦੇਣ ਵਾਲਾ ਨਹੀਂ ਮਿਲਣਾ। ਜਦੋਂ ਇਹ ਗੱਲ ਕਹੀ ਵੀ ਮਹਾਰਾਜ ਮੈਨੂੰ ਪਦਾਰਥ ਚਾਹੀਦਾ ਹੀ ਨਹੀਂ ਹੈ, ਮੈਨੂੰ ਨਹੀਂ ਚਾਹੀਦਾ ਕੁਝ, ਉਸ ਵੇਲੇ ਪਰਮਾਤਮਾ ਮਿਲਦਾ ਹੈ। ਤੇ ਬਾਣੀ ਦਾ ਬਚਨ ਆਪਾਂ ਪੜ੍ਹਦੇ, ਕਈ ਵਾਰੀ ਇਹ ਬਚਨ ਸਰਵਣ ਕਰਦੇ, ਦਾਤ ਪਿਆਰੀ ਵਿਸਰਿਆ ਦਾਤਾਂ ਚੰਗੀਆਂ, ਦੇਣ ਵਾਲਾ ਚੰਗਾ ਨਹੀਂ ਲੱਗਦਾ।
ਵਿਸਰਿਆ ਦਾਤਾ।